ਯੋਗ ਮਾਮਲਾ ਸਮਝ ਨਹੀਂ ਆ ਰਿਹਾ ਸਰ ਕੀ ਮਾਮਲਾ ਇਹ ਐ ਕੋਈ ਪਕੜਾ ਹੋਇਆ ਹੈ ਇਹ ਮਾਨਯੋਗ ਐਸਐਸਪੀ ਫੀਲਕੋਡ ਡਾਕਟਰ ਪੱਗਿਆ ਜੰਦੀ ਰੇ ਰਮਾਈ 8 ਮਾੜੇ ਇਨਸਟ੍ਰਕਸ਼ਨ ਹਾਫ ਸਾਡੇ ਲਗਾਤਾਰ ਕੰਮ ਚੱਲਦੀ ਰਹਿੰਦੀ ਹੈ ਤੇ ਸਾਡੇ ਇੱਕ 7125 ਨੂੰ ਮਕਦਮਾ ਨੰਬਰ ਦੋ ਰਜਿਸਟਰ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਕਲਦੀਪ ਕੁਮਾਰ ਜਿਹੜਾ ਕੋਈ 33 ਸਾਲ ਦਾ ਸੀਗਾ ਇਹਨਾਂ ਦਾ ਉੱਤੇ ਮਟਰ ਹੋ ਗਿਆ ਸੀਗਾ ਤੇ ਇਸ ਦੇ ਪ੍ਰਾਣੇ ਇਸ ਸੰਬੰਧ ਚ ਦੱਸਿਆ ਸੀਗੇ ਵੀ ਜੇ ਇਸ ਨੂੰ ਜਿਹੜੇ ਮਾਰਨ ਵਾਲੇ ਕੁਲਵੰਤ ਸਿੰਘ ਮੋਟਾ ਤੇ ਆਕਾਸ਼ਦੀਪ ਸਿੰਘ ਇਹ ਇਸ ਦੇ ਪਹਿਲਾਂ ਤਾਂ ਇਹ ਮਿੱਤਰਤਾਏ ਨੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਮ੍ਰਿਤਕ ਦੀ ਵਾਈਫ ਸੀ ਉਹਦੇ ਨਾਲ ਇਹਨਾਂ ਦਾ ਸੰਬੰਧ ਹੋ ਗਿਆ ਸੀ ਤੇ ਉਸ ਸੰਬੰਧ ਚ ਇਹਨਾਂ ਦੀ ਆਪਸ ਚ ਉੱਥੇ ਤਕਰਾਰ ਹੋ ਗਈ ਜਿਸ ਦੇ ਉੱਤੇ ਮੌਕੇ ਤੇ ਇਹਨਾਂ ਨੇ ਇਸ ਨੂੰ ਜਿਹੜਾ ਮੌਤ ਕੱਟਦਾ ਦਿੱਤਾ ਸਰ ਜੀ ਕਿਸ ਤਰ੍ਹਾਂ ਮਾਰਨ ਕੀਤਾ ਮੈਂ ਪੁੱਛਣਾ ਨਹੀਂ ਹਾਂ ਇਹ ਤੇਜ਼ ਹਥਿਆਰ ਵਰਤਿਆ ਗਿਆ ਇਹਨ ਤੇ ਸਿੱਧਾ ਸੱਟ ਲਾਇਆ ਵਾਰ ਕੀਤਾ ਤੇਜ ਉਸ ਤੋਂ ਉੱਥੇ ਮੌਕੇ ਤੇ ਪੰਜ ਪੰਜ ਚ ਕੰਮਜਾਬ ਹੋ ਗਏ ਸੀਗੇ ਤੇ ਸਾਡੀ ਜਿਹੜੀ ਟੀਮ ਨੇ ਬਹੁਤ ਜਲਦੀ ਇਹਨਾਂ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਕੇ ਇਹ ਮਾਜੋ ਕੋਰਟ ਵਿੱਚ ਪੇਸ਼ ਕੀਤਾ ਜਿਸ ਦੇ ਵਿੱਚ ਇਹਨਾਂ ਨੂੰ ਰਿਮਾਂਡ ਤੇ ਜਿਹੜਾ ਇਹਦੇ ਸਾਹਮਣੇ ਆਇਆ ਜਿਹੜੀ ਹੁਣ ਤੱਕ ਜਿਹੜੀ ਪਛਵੇ ਸਾਹਮਣੇ ਆਇਆ ਜੀ ਜਿਸ ਦੀ ਮ੍ਰਿਤਕ ਦੀ ਪਤਨੀ ਦੇ ਇਹਨਾਂ ਨਾਲ ਇਸ ਬੰਸੀ ਤੇ ਜਿਹੜਾ ਇਹ ਉਸ ਨੂੰ ਇਸ ਕਰਕੇ ਇਹਨਾਂ ਨੇ ਜਦੋਂ ਉਸ ਨੂੰ ਮਾਰ ਦਿੱਤਾ ਪਹਿਲਾਂ ਵੀ ਕੋਈ ਕੰਪਲੇਟ ਵਗੈਰਾ ਕੀਤੀ ਹੋਈ ਨਹੀਂ ਇਹ ਨਹੀਂ ਇਸ ਵਿੱਚ ਇਸ ਤਰ੍ਹਾਂ ਦੀ ਪਹਿਲਾਂ ਕੰਪਲੇਟ ਨਹੀਂ ਆਈ ਸੀ ਕੋਈ ਇਹਨਾਂ ਦੀ ਲੜਾਈ ਝਗੜੇ ਦੀ ਕੋਈ ਨਹੀਂ ਸੀ ਇਹਨਾਂ ਨੇ ਮੌਕੇ ਤੇ ਅਨਜਾਨੇ ਤਵਾਤਾ ਤੁਮ ਜੀਦਾ ਮਾਡਲ ਹੈ ਪ੍ਰੋਫਾਈਲ ਕਿਸਾ ਇਹ ਇੱਕ ਇੱਕ ਉਥੇ ਜਿਆੜੀ ਦੇ ਭੇ ਕਰਦਾ ਸੀ ਜਿਹੜਾ ਲੋਕਲ ਆਪਾਂ ਕਹਿ ਦਿੰਦੇ ਆਂ ਵੀ ਮਜ਼ਦੂਰ ਸੀ ਅਗਲਾ ਪ੍ਰੋਜੈਕਟ ਸਰਕਾਰ ਹੁਣ ਅੱਜ ਇਹਨੂੰ ਮਾਜੂ ਕੋਡ ਵਿੱਚ ਪੇਸ਼ ਕੀਤਾ ਤੇ ਹੁਣ ਇਹਨਾਂ ਦੇ ਮਾਡਲਮਾਗੇ ਤਹ ਹੋਰ ਜਿਹੜੀ ਕੁਛ ਕੁਛ ਕਰਾਂਗੇ ਜਿਹੜਾ ਇਹਨਾਂ ਨੂੰ ਵਰਤੇ ਤੇ ਆ ਜਾ ਉਹ ਵੀ ਪ੍ਰਮਾਣਿਤ ਕਰਾਂਗੇ ਜਿਹੜਾ ਇਹਨਾਂ ਨੇ ਬੰਦਾ 21 ਸ਼ਾਮਲ ਸੀ ਇਹ ਇਹਨਾਂ ਦਿਨਾਂ ਜਨਾਂ ਦੇ ਪਤਾ ਰਜਿਸਟਰ ਹੋ ਗਿਆ ਸੀ